ਜਿਨ੍ਹਾਂ ਨੇ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਪਹਿਲਾਂ ਅੱਗ ਬੁਝਾਤੀ ਆ। ਧੰਨਵਾਦ ਭਰਾਵਾਂ ਦਾ ਜਿਹੜੇ ਵਰਦੀ ਅੱਗ ਦੇ ਵਿੱਚ ਵੜ ਗਏ ਆ। ਵੈਸੇ ਹੁਣ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਸਾਡੇ ਕੋਲ।
ਉਹ ਗਾਂਹ ਵਾਲੇ ਨੂੰ ਟਰੈਕਟਰ ਨੂੰ ਕਹ ਇੱਧਰ ਲੈ ਆਵੇ।
ਚਲੋ ਚਲੋ, ਮਾਰੋ ਹਿੰਮਤ ਸ਼ੇਰੋ, ਹਿੰਮਤ ਮਾਰੋ, ਹਿੰਮਤ ਮਾਰੋ, ਹਿੰਮਤ। ਅੱਧੀ ਬੁਝਾਤੀ ਆ। ਪਿੰਡ ਵਾਲਿਆਂ ਨੇ ਬਹੁਤ ਹਿੰਮਤ ਕੀਤੀ, ਲੱਗੇ ਹੋਏ ਅੱਗ ਬੁਝਾਉਣ ਨੂੰ। ਫਾਇਰ ਬ੍ਰਿਗੇਡ ਦੀ ਗੱਡੀ ਅਜੇ ਤੱਕ ਨਹੀਂ ਆਈ।
ਹਵਾ ਐ ਮਾਰ ਕੇ ਪੱਕਾ ਜਿਹਾ ਤੇ ਨਹੀਂ ਤੇ ਉਹ ਜਾਣੀ ਸੀ।
ਨਹੀਂ ਹੋਈ।
ਚੁੱਪ ਕਰ ਜਾ ਬਾਈ ਯਾਰ, ਚੱਲ ਕੁਛ ਨਹੀਂ ਹੁੰਦਾ।
ਮੇਰੀ ਸਾਰੀ ਫਸਲ ਤਬਾਹ ਹੋ ਗਈ, ਠੇਕੇ ਵਾਲਾ ਬੰਦਾ ਸੀ ਮੈਂ।
ਚੱਲ ਕੁਛ ਨਹੀਂ ਹੁੰਦਾ ਬਾਈ ਯਾਰ, ਚੱਲ ਕੁਛ ਨਹੀਂ ਹੁੰਦਾ ਬਾਈ ਯਾਰ, ਚੱਲ ਚੱਲ ਕੁਛ ਨਹੀਂ ਹੁੰਦਾ ਬਾਈ ਯਾਰ, ਜਿਹੜਾ ਕੁਛ ਹੋਣਾ ਸੀ ਹੋ ਗਿਆ ਬਾਈ ਯਾਰ।
ਮੇਰੇ ਸਾਰੇ
ਚੱਲ ਕੋਈ ਨਹੀਂ ਬਾਈ ਯਾਰ, ਚੱਲ ਕੋਈ ਨਹੀਂ ਹੁੰਦਾ ਬਾਈ ਯਾਰ। ਚੱਲ ਕੀਤਾ ਕੀ ਜਾਏ ਬਾਈ ਯਾਰ, ਚੱਲ ਕੁਛ ਨਹੀਂ ਹੁੰਦਾ ਬਾਈ ਯਾਰ, ਚੁੱਪ ਕਰ ਜਾ, ਚੱਲ ਰੋਈ ਜਾ, ਕੁਛ ਨਹੀਂ ਹੁੰਦਾ। ਐ ਰੋਈ ਜਾਏਂਗੇ ਤਾਂ ਕੋਈ ਚੀਜ਼ ਵਾਪਸ ਆ ਜੂਗੀ। ਐਵੇਂ ਦਿਲ ਨੂੰ ਆਪਦੇ ਨੂੰ।
ਠੇਕੇ ਸਾਰੀ ਕੀਤੀ ਕਰਾਈ ਖੂਹ 'ਚ ਪੈ।
ਕੋਈ ਨਹੀਂ ਬਾਈ, ਦਿਲਾਸਾ ਰੱਖਣਾ ਪਊਗਾ ਹੁਣ ਮਾੜਾ ਮੋਟਾ ਤਾਂ।
ਵੀਡੀਓ ਹੈਗੀ ਨਾ ਪੁਰਾਣੀ ਆਪਣੀ?
ਹਾਂ,
ਇਹ ਠੇਕੇ ਤੇ ਲਈ ਆ?
ਠੇਕੇ ਤੇ ਜੀ। ਮੇਰੀ ਸਾਰੀ ਫਸਲ ਸੜ ਕੇ ਸੁਆਹ ਹੋ ਗਈ।
ਚੁੱਪ ਕਰ ਜਾ, ਚੱਲ ਕੋਈ ਨਹੀਂ ਬਾਈ, ਹੁਣ ਰੋਈ ਜਾਏਂਗੇ ਤਾਂ ਓਏ ਹੱਥ ਸਾੜ ਲੇਂਗੇ। ਚੱਲ ਓਏ ਹੱਥ ਸੜ ਜਾਣਗੇ ਨਾ ਯਾਰ ਬਾਈ ਯਾਰ। ਚੱਲ ਚੁੱਪ ਕਰ ਜਾ ਬਾਈ ਯਾਰ, ਚੁੱਪ ਕਰ ਜਾ ਬਾਈ, ਚੁੱਪ ਕਰ, ਚੱਲ ਚੁੱਪ ਕਰ ਜਾ ਬਾਈ, ਚੁੱਪ ਕਰ ਜਾ ਬਾਈ।
ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ, ਕੀ ਘਟਨਾ ਹੋਈ ਹੈ?
ਮੈਂ ਕੁਲਵਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ ਜੀ, ਪਿੰਡ ਚੜੇਵਾਨ ਦਾ ਰਹਿਣ ਵਾਲਾ ਜੀ। ਮੈਂ 7 ਏਕੜ ਜ਼ਮੀਨ ਠੇਕੇ ਤੇ ਲਈ ਸੀ, ਜੋ ਕੋਟਕਪੂਰਾ ਰੋਡ ਤੋਂ ਚੜੇਵਾਨ ਨੂੰ ਸੜਕ ਜਾਂਦੀ ਉਸ ਤੇ ਜੀ। ਬਿਜਲੀ ਦੇ ਸ਼ਾਰਟ ਸਰਕਟ ਨਾਲ ਮੇਰੀ ਕਣਕ ਸੜ ਗਈ ਜੀ। ਜੋ ਬਿਜਲੀ ਵਾਲਿਆਂ ਦੀ ਅਣਗਹਿਲੀ ਹੈ ਜੀ, ਦਰਖਤਾਂ ਦੇ ਵਿੱਚ ਦੀ ਉਹ ਲਾਈਨ ਟੱਪਦੀ ਆ, ਖੰਭੇ ਟੁੱਟੇ ਹੋਣ ਕਾਰਨ ਉੱਥੇ ਇਹਨਾਂ ਨੇ ਧਿਆਨ ਨਾ ਦੇਣ ਦੇ ਕਾਰਨ ਮੇਰੀ ਕਣਕ ਸੜੀ ਹੈ ਜੀ। ਮੇਰੀਆਂ ਦੋ ਧੀਆਂ ਜੀ, ਪੁੱਤਰ ਮੇਰੇ ਹੈ ਨਹੀਂ, ਮੈਂ ਪੁੱਤਾਂ ਵਾਂਗੂ ਫਸਲ ਪਾਲੀ ਸੀ ਜੀ। ਤੇ ਮੈਂ ਆਪਦੇ ਮੇਰੇ ਕੋਲ 2 ਕਿੱਲੇ ਜ਼ਮੀਨ ਦੇ, ਮੈਂ ਘਰ ਦਾ ਗੁਜ਼ਾਰਾ ਹੁਣ ਕਿੱਥੋਂ ਚਲਾਵਾਂ? ਮੈਂ ਮੰਗ ਕਰਦਾ ਵੀ ਮੈਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਤੇ ਕਿੰਨੇ ਠੇਕੇ ਤੇ ਲਈ ਸੀ, ਕਦੋਂ ਤੋਂ ਵਾਹੀ ਕਰ ਰਹੇ ਹੋ, ਕਿੰਨਾ ਨੁਕਸਾਨ ਹੋਇਆ?
ਮੈਂ ਪਿਛਲੇ 5-7 ਸਾਲ ਤੋਂ ਵਾਹੀ ਕਰ ਰਿਹਾ ਜੀ। ਮੈਂ 82,000 ਨੂੰ ਠੇਕੇ ਤੇ ਲਈ ਸੀ। ਮੇਰਾ ਘੱਟੋ ਘੱਟ 4 ਤੋਂ 4.5 ਲੱਖ ਰੁਪਏ ਦਾ ਨੁਕਸਾਨ ਹੋਇਆ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ, ਮੈਨੂੰ ਘਰ ਚਲਾਉਣ ਵਾਸਤੇ ਕੋਈ ਸਹਾਇਤਾ ਦਿੱਤੀ ਜਾਵੇ।